ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਜੀ। ਜਿਨਾਦ ਸੰਦੜਿਆ ਤੁਰਮਤ ਵੰਜੈ, ਮਿੱਤਰ ਅਸਾਡੜੇ ਸੇਈ। ਹਉ ਟੁੰਡੇਂਦੀ ਜਗ ਸਵਾਇਆ, ਜਨ ਨਾਨਕ ਵਿਰਲੇ ਕੇਈ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵਹਿੰਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਬ੍ਰਹਮ ਗਿਆਨੀ ਰਾਜੇ ਜੋਗੀ, ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨੇ ਆਏ ਗਰੀਬਾਂ ਨੂੰ। ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨੇ ਆਏ ਗਰੀਬਾਂ ਨੂੰ।
ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ। ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ।
ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ। ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ।
ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ। ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ।
ਬ੍ਰਹਮ ਗਿਆਨੀ
ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ। ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ
ਨੂੰ। ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ। ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ।
ਤਾਰਨ ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ।
ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ,
ਤਾਰਨ ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਜੀ, ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ, ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ,
ਗਰੀਬਾਂ ਨੂੰ ਤਾਰਨ ਆਏ,
ਤਾਰਨ ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ, ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ,
ਆਏ ਗਰੀਬਾਂ ਨੂੰ ਤਾਰਨ,
ਜੀ ਆਏ ਗਰੀਬਾਂ ਤਾਰਨ ਆਏ ਗਰੀਬਾਂ ਨੂੰ, ਆਏ ਗਰੀਬਾਂ
ਆਏ ਗਰੀਬਾਂ ਨੂੰ ਤਾਰਨ ਆਏ ਗਰੀਬਾਂ ਨੂੰ,
ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ, ਆਏ ਗਰੀਬਾਂ ਨੂੰ, ਤਾਰਨ ਆਏ ਗਰੀਬਾਂ ਨੂੰ।
ਬ੍ਰਹਮ ਗਿਆਨੀ ਰਾਜੇ ਜੋਗੀ, ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ। ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ।
ਬ੍ਰਹਮ ਗਿਆਨੀ ਰਾਜੇ ਜੋਗੀ ਤਾਰਨ ਆਏ ਗਰੀਬਾਂ ਨੂੰ, ਗਿਆਨੀ ਰਾਜੇ ਜੋਗੀ ਤਾਰਨ ਆਏ
ਆਏ ਗਰੀਬਾਂ ਨੂੰ, ਬ੍ਰਹਮ ਗਿਆਨੀ ਰਾਜੇ।
ਬ੍ਰਹਮ ਗਿਆਨੀ ਰਾਜੇ ਜੋਗੀ ਤਾਰਨ ਆਏ ਗਰੀਬਾਂ ਨੂੰ, ਗਿਆਨੀ ਰਾਜੇ ਜੋਗੀ ਤਾਰਨ ਆਏ ਗਰੀਬਾਂ ਨੂੰ।
ਬ੍ਰਹਮ ਗਿਆਨੀ ਰਾਜੇ ਜੋਗੀ, ਤਾਰਨ ਆਏ ਗਰੀਬਾਂ ਨੂੰ। ਪਰਮ ਸਤਕਾਰ ਸਨਮਾਨਯੋਗ ਸਤਿਗੁਰਾਂ ਜੀ ਦੇ ਸਾਜੀਆਂ ਨਿਵਾਜੀਆਂ ਗੁਰਸਿੱਖ ਸੰਗਤਾਂ ਭਾਈ, ਕਰਮਾਂ ਵਾਲਿਓ, ਵੱਡੇ ਭਾਗਾਂ ਵਾਲਿਓ, ਜੋ ਸਤਿਗੁਰੂ ਜੀ ਕਿਰਪਾ ਕਰਦੇ ਐ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ Sahib ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਹਰ ਸਾਲ ਦੀ ਤਰ੍ਹਾਂ ਪੂਰਨ ਬ੍ਰਹਮ ਗਿਆਨੀ ਰਾਜੇ ਜੋਗੀ ਕਹਿਣੀ ਤੇ ਕਥਨੀ ਦੇ ਪੂਰੇ ਸੱਚਖੰਡ ਵਾਸੀ ਸ਼੍ਰੀਮਾਨ Sant ਬਾਬਾ Narayan Singh Ji Moni, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਤੇ ਆਪ ਜੀ ਹਾਜ਼ਰੀਆਂ ਭਰ ਕਰਕੇ ਤਨ ਮਨ ਧਨ ਦੁਆਰਾ ਸੇਵਾਵਾਂ ਕਰਕੇ ਉਹਨਾਂ ਮਹਾਂਪੁਰਸ਼ਾਂ ਦੀਆਂ ਆਪ ਜੀ ਬਖਸ਼ਿਸ਼ਾਂ ਅਸੀਸਾਂ ਪ੍ਰਾਪਤ ਕਰ ਰਹੇ ਹੋ। ਧੰਨਤਾ ਦੇ ਯੋਗ। ਉਥੇ ਹੀ ਬਹੁਤ ਸਤਿਕਾਰਯੋਗ ਜਿਨ੍ਹਾਂ ਮਹਾਂਪੁਰਸ਼ਾਂ ਦੀ ਦੇਖ ਰੇਖ ਦੇ ਹੇਠ ਗੁਰਧਾਮਾਂ ਨਿਸ਼ਾਨਾ ਸਰੋਵਰਾਂ ਦੀ ਜੋ ਕਾਰ ਸੇਵਾ ਹੁੰਦੀ ਹੈ, ਮੌਜੂਦਾ ਮੁਖੀ ਸ਼੍ਰੀਮਾਨ Sant ਬਾਬਾ Ranjit Singh Ji, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਜਿਹੜਾ ਸਮਾਗਮ ਹੋ ਰਿਹਾ। ਆਪ ਜੀ ਵੱਡੇ ਕਰਮਾਂ ਵਾਲੇ ਹੋ ਜੋ ਪਹੁੰਚ ਕਰਕੇ ਲਾਹੇ ਲੈ ਰਹੇ ਹੋ। ਪ੍ਰਾਨੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰਹਿਣ।
ਰੈਨ।
ਸਤਿਗੁਰਾਂ ਜੀ ਦੀ ਬਾਣੀ ਦਾ ਫਰਮਾਨ ਹੈ। ਮਹਾਰਾਜ ਕਹਿੰਦੇ ਭਾਈ ਜਿਹੜੇ ਕਹਿੰਦੇ ਇਸ ਕਲਯੁਗ ਦੇ ਸਮੇਂ 'ਚ ਮਹਾਰਾਜ ਕਹਿੰਦੇ Gurbani ਦਾ ਆਸਰਾ ਲੈ ਕਰਕੇ Gurbani ਨੂੰ ਜ਼ਿੰਦਗੀ ਦਾ ਆਧਾਰ ਬਣਾ ਕਰਕੇ ਮਹਾਰਾਜ ਕਹਿੰਦੇ ਜਿਹੜੇ ਚੱਲਦੇ ਐ ਉਹਨਾਂ ਦੇ ਬੇੜੇ ਫਿਰ ਸਤਿਗੁਰੂ ਜੀ ਪਾਰ ਕਰਦਿਆਂ ਕਰਦੇ। ਆਪ ਜੀ ਭਾਗਾਂ ਵਾਲੇ ਹੋ ਜਿਹੜੇ ਲਾਹੇ ਲੈ ਰਹੇ ਹੋ। ਤੇ ਬੇਨਤੀ ਹੈ ਜਿਹੜੇ ਬਾਹਰ ਇੱਧਰ ਉੱਧਰ ਘੁੰਮ ਰਹੇ ਹੋ ਭਾਈ, ਸਾਰੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਮਹਾਂਪੁਰਸ਼ ਤਕਰੀਬਨ ਦਸ ਮਿੰਟ ਦੇ ਵਿੱਚ ਹੀ ਜੋ ਮਹਾਂਪੁਰਸ਼ਾਂ ਪਾਸੋਂ ਆਪਾਂ ਨੇ ਕਮਾਏ ਹੋਏ ਵਚਨ ਹੈ ਜਿਹੜੇ ਉਹ ਸਰਵਣ ਕਰਨੇ ਹਨ। ਇਹਨਾਂ ਦਾ ਆਪਣਾ ਸਮਾਂ ਤੇ ਸਾਰਿਆਂ ਨੇ ਬਹਿ ਕਰਕੇ ਭਾਈ ਲਾਹੇ ਲੈਣੇ ਹਨ, ਲਾਹੇ ਖੱਟਣੇ ਹਨ। ਮਹਾਰਾਜ ਕਿਰਪਾ ਕਰਦੇ ਐ। ਸਤਿਗੁਰਾਂ ਜੀ ਦੀ ਬਾਣੀ ਦਾ ਪਾਵਨ ਫਰਮਾਨ ਹੈ। ਧੰਨ ਗੁਰੂ ਗੋਬਿੰਦ Singh ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਵਚਨ ਹੈ। ਮਹਾਰਾਜ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਨੇ ਲਿਖ ਕਰਕੇ ਦਿੱਤਾ ਭਾਈ ਸਿੱਧੀ ਸਪਸ਼ਟ ਲਫ਼ਜ਼ਾਂ ਦੇ ਵਿੱਚ। ਮਹਾਰਾਜ ਕਹਿੰਦੇ ਉਹਨਾਂ ਨੇ ਅਕਾਲ ਪੁਰਖ ਪਰਮਾਤਮਾ ਨੂੰ ਉਹਨਾਂ ਬੰਦਿਆਂ ਨੇ ਪਾਇਆ ਜਿਨ੍ਹਾਂ ਨੇ ਸਤਿਗੁਰਾਂ ਜੀ ਨੂੰ ਪ੍ਰੇਮ ਕੀਤਾ। ਗੁਰੂ ਨੂੰ ਪ੍ਰੇਮ ਕਰਨ ਤੋਂ ਭਾਵ ਹੈ ਸਤਿਗੁਰਾਂ ਜੀ ਦੀ ਜੋ ਆਖੀ ਗੱਲ ਹੈ, ਗੁਰ ਕੀ ਮੱਤ ਤੂੰ ਲੇਹ ਇਆਨੇ ਭਗਤ ਬਿਨਾ ਬਹੁਤ ਡੂਬੇ ਸਿਆਣੇ।
ਬਹੁ ਡੂਬੇ ਸਿਆਣੇ
ਮਹਾਰਾਜ ਕਹਿੰਦੇ ਗੁਰੂ ਦੀ ਮੱਤ ਲੈ ਕਰਕੇ ਚੱਲੋ। ਜਿਹੜੇ ਸਤਿਗੁਰੂ ਜੀ ਕਹਿੰਦੇ ਆਪਣੀ ਮੱਤ ਦੇ ਨਾਲ ਆਪਣੀ ਬੁੱਧ ਦੇ ਅਨੁਸਾਰ ਮਹਾਰਾਜ ਕਹਿੰਦੇ ਚੱਲੇ ਐ, ਉਹਨਾਂ ਦੇ ਬੇੜੇ ਮਹਾਰਾਜ ਕਹਿੰਦੇ ਡੁੱਬ ਗਏ। ਕਹਿੰਦੇ ਜਿਹੜੇ ਗੁਰੂ ਦਾ ਆਸਰਾ ਲੈ ਕੇ ਚੱਲੇ ਉਹਨਾਂ ਦੇ ਬੇੜੇ ਜਿਹੜੇ ਉਹ ਪਾਰ ਹੋ ਗਏ। ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।
ਪਾਰ ਹਾਰ।
ਸਤਿਗੁਰੂ ਜੀ ਕਿਰਪਾ ਕਰਦੇ ਆ ਮਹਾਰਾਜ ਜੀ ਤੇ ਦਿਆਲ ਹੁੰਦੇ ਆ ਨਾ। ਸਤਿਗੁਰੂ ਜੀ ਜੀ ਦੇ ਭਾਗਾਂ ਨੂੰ ਜਗਾਉਂਦੇ ਆ ਮਹਾਰਾਜ, ਫਿਰ ਕਿਰਪਾ ਕਰਦੇ ਆ। ਲਾਲ ਰੰਗ ਤਿਸ ਕੋ ਲਾਗੈ ਜਿਸ ਕੈ ਬੜ ਭਾਗਾ, ਮੈਲਾ ਕਦੇ ਨਾ ਹੋਵੇ ਹੀ ਨਹਿ ਲਾਗੈ ਦਾਗਾ।
ਦਾਗਾ।
ਸਤਿਗੁਰੂ ਜੀ ਕਿਰਪਾ ਕਰਦੇ ਆ ਜਿਨ੍ਹਾਂ ਹਿਰਦਿਆਂ ਦੇ ਵਿੱਚ, ਜਿਨ੍ਹਾਂ ਮਨਾਂ ਦੇ ਵਿੱਚ ਮਹਾਰਾਜ ਬਾਣੀ ਨੂੰ ਵਸਾਉਂਦੇ ਆ, ਫਿਰ ਨਾਮ ਵਾਲਾ ਗੂੜਾ ਰੰਗ ਉਹਨਾਂ ਨੂੰ ਚੜ੍ਹ ਜਾਇਆ ਕਰਦਾ। ਤੇ ਚੜ੍ਹਦਾ ਕਿਹਨਾਂ ਨੂੰ ਆ? ਮਹਾਰਾਜ ਕਹਿੰਦੇ ਪੀਵੋ ਪਾਹਲ ਖੰਡ ਧਾਰ ਹੋਏ ਜਨਮ ਸੁਹੇਲਾ। ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਅੰਮ੍ਰਿਤਮਈ ਬਾਣੀ ਸਤਿਗੁਰਾਂ ਜੀ ਦੀ ਪੜ੍ਹੀ ਤੇ ਉਹ ਸਤਿਗੁਰਾਂ ਦੇ ਬਚਨ ਆਪਣੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੇ ਲਾਗੂ ਕੀਤੇ, ਜਿਨ੍ਹਾਂ ਨੇ ਗੁਰੂ ਦੀ ਗੱਲ ਮੰਨੀ, ਉਹਨਾਂ ਤੇ ਮਹਾਰਾਜ ਨੇ ਸਦਾ ਕਿਰਪਾ ਕੀਤੀ ਹੈ। ਸਦਾ ਸਤਿਗੁਰਾਂ ਜੀ ਦੀ ਕਿਰਪਾ ਉਹਨਾਂ ਤੇ ਬਣੀ ਰਹੀ ਹੈ। ਮਹਾਰਾਜ ਔਖਾ ਸਮਾਂ ਆਏ ਜ਼ਿੰਦਗੀ ਦਾ, ਸਤਿਗੁਰੂ ਜੀ ਜ਼ਰੂਰ ਸਹਾਇਤਾ ਕਰਨ ਲਈ ਮਹਾਰਾਜ ਆਏ। ਆਪ ਜੀ ਨੇ ਸਾਰਿਆਂ ਨੇ ਇਤਿਹਾਸ ਸੁਣਿਆ। ਭਾਈ ਸਾਧੂ ਤੇ ਉਹਨਾਂ ਦਾ ਸੁਪੁੱਤਰ ਭਾਈ ਰੂਪਾ ਨਾ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਆ, ਮਹਾਰਾਜ ਜੀ ਨੂੰ ਸਦਾ ਅੰਗ ਸੰਗ ਮੰਨਦੇ ਆ। ਸਤਿਗੁਰੂ ਜੀ ਦੀ ਹਰ ਇੱਕ ਬਚਨ ਨੂੰ, ਹਰ ਇੱਕ ਗੱਲ ਨੂੰ ਮਹਾਰਾਜ ਜੀ ਦੇ ਪੂਰ ਚੜਾਉਂਦੇ ਆ।
ਤੇ ਕਹਿੰਦੇ ਇੱਕ ਦਿਨ ਗਏ ਨਾ, ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਐ, ਤੇ ਕਹਿੰਦੇ ਕੋਲ ਪਾਣੀ ਲੈ ਕਰਕੇ ਗਏ, ਤੇ ਜਦੋਂ ਸਵੇਰ ਤੋਂ ਦੁਪਹਿਰ ਹੋਈ ਨਾ, ਜਲ ਛਕਣ ਲੱਗੇ ਤੇ ਜਲ ਵਾਲੇ ਜੋ ਮਸ਼ਕ ਸੀ ਉਹਨੂੰ ਹੱਥ ਲਾਇਆ ਨਾ ਪਾਣੀ ਨੂੰ, ਤੇ ਕਹਿੰਦੇ ਜਲ ਬਹੁਤ ਠੰਡਾ। ਕਹਿੰਦੇ ਮਨ ਵਿੱਚ ਵਿਚਾਰ ਆਈ, ਕਹਿੰਦੇ ਜਲ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਛਕਣ ਵਾਲਾ, ਇਹ ਜਲ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਛਕਣ ਵਾਲਾ, ਜੇ ਕੋਲ ਹੁੰਦੇ ਮਹਾਰਾਜ ਕਿਰਪਾ ਕਰਦੇ, ਕਹਿੰਦੇ ਜ਼ਰੂਰ ਛਕਾਉਂਦੇ। ਵੇਖੋ ਪ੍ਰੇਮ ਦੀ ਗੱਲ ਹੈ ਨਾ। ਆਪ ਜੀ ਨੇ ਵੇਖਿਆ ਕਈ ਐਸੇ ਤੁਹਾਡੇ ਨਗਰ ਦੇ ਵੀ, ਹੋਰ ਨਗਰਾਂ ਦੇ ਵਿੱਚ ਵੀ ਕਈ ਐਸੇ ਪ੍ਰੇਮੀ ਹੁੰਦੇ ਐ, ਜੇ ਕੋਈ ਚੀਜ਼ ਪਈ ਸੋਹਣੀ ਲੱਗਦੀ ਹੈ ਨਾ ਕਿਸੇ ਦੁਕਾਨ ਤੇ ਜਾਂ ਬਾਹਰ ਵਿਦੇਸ਼ਾਂ ਵਿੱਚ ਜਾਂਦੇ ਆ, ਜ਼ਰੂਰ ਖਰੀਦ ਲੈਂਦੇ ਆ ਪ੍ਰੇਮ ਵਾਲੇ। ਕਿਉਂ? ਕਹਿੰਦੇ ਗੁਰੂ ਦੇ ਦਰਬਾਰ ਵਿੱਚ, ਗੁਰੂ ਦੇ ਘਰ ਵਿੱਚ ਇਹ ਚੀਜ਼ ਬੜੀ ਸੋਹਣੀ ਲੱਗੇਗੀ। ਉਹ ਗੁਰੂ ਦੇ ਲਈ ਜਿਨ੍ਹਾਂ ਦਾ ਪ੍ਰੇਮ ਹੁੰਦਾ, ਉਹ ਮਨ ਦੇ ਵਿੱਚ ਭਾਵਨਾ ਬਣੀ, ਸ਼ਰਧਾ ਬਣੀ, ਕਹਿੰਦੇ ਇਹ ਜਲ ਤੇ ਕਹਿੰਦੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਛਕਣ ਵਾਲਾ। ਕਹਿੰਦੇ ਦੋਵਾਂ ਪਿਓ ਪੁੱਤਰਾਂ ਨੇ, ਭਾਈ ਸਾਧੂ ਤੇ ਭਾਈ ਰੂਪੇ ਨੇ ਨਾ, ਉਹ ਜਲ ਹੈ ਜਿਹੜਾ ਉਹ ਛਕਿਆ ਹੀ ਨਹੀਂ। ਕਹਿੰਦੇ ਉਦਾਂ ਹੀ ਬੈਠ ਕੇ ਯਾਦ ਕਰਦੇ ਆ, ਅੰਦਰੋਂ ਭਾਵਨਾ ਬਣਾਈ, ਅਰਦਾਸ ਕਰਦੇ ਆ, ਮਹਾਰਾਜ ਕਿਰਪਾ ਕਰੋ, ਆ ਕਰਕੇ ਸਤਿਗੁਰੂ ਜੀ ਭਾਗ ਲਾਓ ਗਰੀਬਾਂ ਨੂੰ। ਮਹਾਰਾਜ ਖੇਤਾਂ ਦੇ ਵਿੱਚ ਬੈਠੇ ਕਹਿੰਦੇ ਦੁਪਹਿਰ ਦਾ ਸਮਾਂ, ਗਰਮੀਆਂ ਦਾ ਸਮਾਂ, ਮਹਾਰਾਜ ਨੂੰ ਯਾਦ ਕਰਦੇ ਆ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ। ਜਦੋਂ ਯਾਦ ਕਰ ਰਹੇ ਆ ਨਾ, ਤੇ ਮਹਾਰਾਜ ਉਹਨਾਂ ਨੂੰ ਜਦੋਂ ਪਤਾ ਲੱਗਿਆ ਨਾ ਸਤਿਗੁਰੂ ਜੀ, ਕਿਉਂਕਿ ਜੋ ਆਤਮਾ ਦੀ ਆਵਾਜ਼ ਹੈ ਉਹ ਪਰਮਾਤਮਾ ਤੱਕ ਜ਼ਰੂਰ ਪਹੁੰਚਦੀ ਹੈ। ਜ਼ੁਬਾਨ ਦਾ ਕਿਹਾ ਭਾਵੇਂ ਦੁਨੀਆ ਸੁਣਦੀ ਹੈ, ਪਰ ਆਤਮਾ ਦਾ ਕਿਹਾ ਪਰਮਾਤਮਾ ਉਸ ਅਕਾਲ ਪੁਰਖ ਵਾਹਿਗੁਰੂ ਆਪ ਸੁਣਦਾ ਹੈ। ਜਦੋਂ ਨਾ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰ ਰਿਹਾ, ਮਹਾਰਾਜ ਕਹਿੰਦੇ ਆਪਣੇ ਪਲੰਘ ਤੋਂ ਉੱਠੇ ਸਤਿਗੁਰੂ ਜੀ, ਘੋੜੇ ਤੇ ਕਾਠੀ ਵੀ ਨਹੀਂ ਪਾਈ ਮਹਾਰਾਜ ਨੇ, ਘੋੜੇ ਤੇ ਕਾਠੀ ਵੀ ਨਹੀਂ ਪਾਈ। ਉਦਾਂ ਹੀ ਮਹਾਰਾਜ ਨੇ ਕੋਈ ਗੁਰਸਿੱਖ ਨਾਲ ਨਹੀਂ ਲਿਆ। ਸਤਿਗੁਰੂ ਜੀ ਨੇ ਸਾਈਂ ਦਾਸ ਦੀ ਡਰੌਲੀ ਤੋਂ ਮਹਾਰਾਜ ਜੀ ਨੇ ਭਾਈ ਰੂਪੇ ਹੋਣਾ ਵੱਲ ਮਹਾਰਾਜ ਜੀ ਨੇ ਚਾਲੇ ਪਾ ਦਿੱਤੇ। ਮਹਾਰਾਜ ਕਹਿੰਦੇ ਕੋਈ ਯਾਦ ਕਰ ਰਿਹਾ। ਸਤਿਗੁਰੂ ਜੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਕੋਈ ਯਾਦ ਕਰ ਰਿਹਾ। ਮਹਾਰਾਜ ਜ਼ਰੂਰ ਪਹੁੰਚੇ। ਸਤਿਗੁਰੂ ਜੀ ਜਦੋਂ ਵੇਖ ਰਿਹਾ ਨਾ, ਉਡੀਕਦਿਆਂ ਉਡੀਕਦਿਆਂ ਭਾਈ ਰੂਪਾ ਤੇ ਭਾਈ ਸਾਧੂ ਨਾ ਉਹ ਪਿਆਸ ਦੇ ਨਾਲ ਬੇਹਾਲ ਹੋਏ। ਤੇ ਮਹਾਰਾਜ ਜਦੋਂ ਗਏ ਨਾ, ਸਤਿਗੁਰੂ ਜੀ ਨੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰੇਮ ਦੇ ਵਸ ਹੋ ਕਰਕੇ ਮਹਾਰਾਜ ਨੇ ਦੋਵਾਂ ਪਿਓ ਪੁੱਤਰਾਂ ਦਾ ਸਤਿਗੁਰੂ ਜੀ ਨੇ ਸੀਸ ਚੁੱਕ ਕੇ ਨਾ ਆਪਣੀ ਗੋਦੀ ਦੇ ਵਿੱਚ ਰੱਖਿਆ। ਤੇ ਆਪ ਜੀ ਬੈਠੇ ਹੋ, ਮਹਾਂਪੁਰਸ਼ ਬੈਠੇ ਐ, ਤੇ ਸਤਿਗੁਰੂ ਜੀ ਕਿਰਪਾ ਕਰਦੇ ਨਾ। ਧੰਨ ਧੰਨ ਸੱਚਖੰਡ ਵਾਸੀ ਸ਼੍ਰੀਮਾਨ Sant ਬਾਬਾ Narayan Singh Ji Moni ਮਹਾਂਪੁਰਸ਼ਾਂ ਨੇ ਬੜੀ ਸੋਹਣੀ ਇੱਕ ਕਵਿਤਾ ਲਿਖੀ ਸੀ।
ਸੋ ਸਾਰੇ ਜਿਨ੍ਹਾਂ ਨੂੰ ਯਾਦ ਹੈ ਜਰੂਰ ਨਾਲ ਬੋਲਿਓ। ਭਾਈ ਗੁਰਤੇਜ Singh Ji ਬੇਨਤੀ ਹੈ ਕਿ ਜਰੂਰ ਮਾਈਕ ਦੇ ਵਿੱਚ ਬੋਲਣ, ਸਾਰੇ ਗੱਜ ਵੱਜ ਕੇ ਬੋਲਿਓ, ਸਰਵਣ ਕਰਿਓ। ਜਦੋਂ ਗਏ ਨਾ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ, ਪ੍ਰੇਮ ਨੂੰ ਮੁੱਖ ਰੱਖਦੇ ਹੋਏ ਸਤਿਗੁਰੂ ਜੀ ਪਹੁੰਚੇ, ਸਾਰੇ ਬੋਲੇ। ਰੂਪੇ ਕੋਲੇ ਪਹੁੰਚੀਆਂ ਸੱਚੀਆਂ ਸਰਕਾਰਾਂ,
ਵਾਹ ਵਾਹ।
ਰੂਪੇ ਕੋਲੇ ਪਹੁੰਚੀਆਂ ਸੱਚੀਆਂ ਸਰਕਾਰਾਂ, ਹਾਂ ਸਰਕਾਰਾਂ।
ਰੂਪੇ ਕੋਲੇ ਪਹੁੰਚੀਆਂ ਸੱਚੀਆਂ ਸਰਕਾਰਾਂ, ਰੂਪੇ ਕੋਲੇ ਪਹੁੰਚੀਆਂ ਸੱਚੀਆਂ ਸਰਕਾਰਾਂ, ਹਾਂ ਸਰਕਾਰਾਂ।
ਖੱਬੇ ਸੱਜੇ ਫੱਬਦੀਆਂ ਨੰਗੀਆਂ ਤਲਵਾਰਾਂ, ਖੱਬੇ ਸੱਜੇ ਫੱਬਦੀਆਂ ਨੰਗੀਆਂ ਤਲਵਾਰਾਂ, ਹਾਂ ਤਲਵਾਰਾਂ।
ਖੱਬੇ ਸੱਜੇ ਫੱਬਦੀਆਂ ਨੰਗੀਆਂ ਤਲਵਾਰਾਂ, ਖੱਬੇ ਖੱਬੇ ਫੱਬਦੀਆਂ ਨੰਗੀਆਂ ਤਲਵਾਰਾਂ, ਹਾਂ ਤਲਵਾਰਾਂ।
ਰੁਲਦੀ ਫਿਰਦੀ ਜ਼ਿੰਦਗੀ ਆ ਲਈਆਂ ਸਾਰਾਂ, ਰੁਲਦੀ ਫਿਰਦੀ ਜ਼ਿੰਦਗੀ ਆ ਲਈਆਂ ਸਾਰਾਂ, ਹਾਂਜੀ ਸਾਰਾਂ।
ਰੁਲਦੀ ਫਿਰਦੀ ਜਿੰਦ ਦੀ ਆ ਲਈਆਂ ਸਾਰਾਂ,
ਰੁਲਦੀ ਫਿਰਦੀ ਜਿੰਦ ਦੀ ਆ ਲਈਆਂ ਸਾਰਾਂ, ਲਈਆਂ ਸਾਰਾਂ।
ਬਾਝੋਂ ਟੈਲੀਫੋਨ ਦੇ ਆ ਖੜਕੀਆਂ ਤਾਰਾਂ, ਬਾਝੋਂ ਟੈਲੀਫੋਨ ਦੇ ਆ ਖੜਕੀਆਂ ਤਾਰਾਂ, ਹਾਂਜੀ ਤਾਰਾਂ।
ਬਾਝੋਂ ਟੈਲੀਫੋਨ ਦੇ ਆ ਖੜਕੀਆਂ ਤਾਰਾਂ, ਬਾਝੋਂ ਟੈਲੀਫੋਨ ਦੇ ਆ ਖੜਕੀਆਂ ਤਾਰਾਂ, ਹਾਂਜੀ ਤਾਰਾਂ।
ਤੇ ਮਹਾਰਾਜ ਜਦੋਂ ਖੁਸ਼ ਹੋਏ ਨਾ, ਫਿਰ ਖੁਸ਼ ਹੋਏ ਸੱਚੇ ਪਾਤਸ਼ਾਹ ਸੱਚੇ ਦਿਲਦਾਰਾਂ, ਖੁਸ਼ ਹੋਏ ਸੱਚੇ ਪਾਤਸ਼ਾਹ ਤੱਕ ਕੇ ਸੇਵਾਦਾਰਾਂ।
ਖੁਸ਼ ਹੋਏ ਸੱਚੇ ਪਾਤਸ਼ਾਹ ਤੱਕ ਸੇਵਾਦਾਰਾਂ, ਸੱਚੇ ਹੋਏ ਪਾਤਸ਼ਾਹ ਤੱਕ ਸੇਵਾਦਾਰਾਂ, ਹਾਂਜੀ ਦਾਰਾਂ।
ਬੁੱਕਲ ਚ ਰੂਪਾ ਲੈ ਲਿਆ ਸੱਚੇ ਦਿਲਦਾਰਾਂ, ਬੁੱਕਲ ਚ ਰੂਪਾ ਲੈ ਲਿਆ ਸੱਚੇ ਦਿਲਦਾਰਾਂ, ਹਾਂ ਦਿਲਦਾਰਾਂ।
ਬੁੱਕਲ ਚ ਰੂਪਾ ਲੈ ਲਿਆ ਸੱਚੇ।
ਸਰਦਾਰਾ, ਬੁੱਕਲ ਰੂਪਾ ਲੈ ਲਿਆ ਸੱਚੇ ਸਰਦਾਰਾ, ਆ ਸਰਦਾਰਾ।
ਜੋ ਘਣੇ ਸਮੇਂ ਤੋਂ ਸਹਿ ਰਿਹਾ ਬਿਰਹੋਂ ਦੀਆਂ ਮਾਰਾਂ, ਘਣੇ ਸਮੇਂ ਤੋਂ ਸਹਿ ਰਿਹਾ ਬਿਰਹੋਂ ਦੀਆਂ ਮਾਰਾਂ, ਹਾਂਜੀ ਮਾਰਾਂ। ਜੋ ਘਣੇ ਸਮੇਂ ਤੋਂ
ਸਹਿ ਰਿਹਾ
ਬਿਰਹੋਂ ਦੀਆਂ ਮਾਰਾਂ, ਘਣੇ ਸਮੇਂ ਤੋਂ ਸਹਿ ਰਿਹਾ
ਬਿਰਹੋਂ ਦੀਆਂ ਮਾਰਾਂ,
ਹਾਂਜੀ ਮਾਰਾਂ।
ਭੱਜ ਭੱਜ ਕੇ ਚਰਨੀ ਲੱਗੀਆਂ ਹਿਰਨਾਂ ਦੀਆਂ ਡਾਰਾਂ, ਭੱਜ ਭੱਜ ਕੇ ਚਰਨੀ ਲੱਗੀਆਂ ਹਿਰਨਾਂ ਦੀਆਂ ਡਾਰਾਂ, ਹਾਂਜੀ ਡਾਰਾਂ। ਭੱਜ ਭੱਜ ਕੇ
ਚਰਨੀ ਲੱਗੀਆਂ ਮਿਰਗਾਂ ਦੀਆਂ ਡਾਰਾਂ,
ਭੱਜ ਕੇ ਚਰਨੀ ਲੱਗੀਆਂ ਮਿਰਗਾਂ ਦੀਆਂ ਡਾਰਾਂ, ਹਾਂਜੀ ਡਾਰਾਂ।
ਸਿਰ ਤੇ ਕਲਗੀ ਫੱਬਦੀ ਮਾਰੇ ਲਿਸ਼ਕਾਰਾਂ, ਸਿਰ ਤੇ ਕਲਗੀ ਫੱਬਦੀ ਮਾਰੇ ਲਿਸ਼ਕਾਰਾਂ, ਹਾਂ ਲਿਸ਼ਕਾਰਾਂ ਜੀ। ਸਿਰ ਤੇ
ਕਲਗੀ ਫੱਬਦੀ ਮਾਰੇ ਲਿਸ਼ਕਾਰਾ, ਸਿਰ ਤੇ ਕਲਗੀ ਫੱਬਦੀ ਮਾਰੇ ਲਿਸ਼ਕਾਰਾ, ਹਾਂ ਲਿਸ਼ਕਾਰਾ।
ਸਨੇਹੀ ਰੰਗੀਲਾ ਬਿਧੀ ਚੰਦ ਰਲ ਗਾਉਂਦੇ ਵਾਰਾਂ, ਸਨੇਹੀ ਰੰਗੀਲਾ ਬਿਧੀ ਚੰਦ ਰਲ ਗਾਉਂਦੇ ਵਾਰਾਂ, ਹਾਂਜੀ ਵਾਰਾਂ। ਸਨੇਹੀ ਰੰਗੀਲਾ
ਬਿਧੀ ਚੰਦ ਰਲ ਗਾਉਂਦੇ ਵਾਰਾਂ, ਸੰਗੇਹੀ ਰੰਦਾ
ਬਿਧੀ ਚੰਦ ਰਲ ਗਾਉਂਦੇ
ਵਾਰਾਂ, ਹਾਂਜੀ ਵਾਰਾਂ।
ਰੂਪੇ ਕੋਲੇ ਪਹੁੰਚੀਆਂ ਸੱਚੀਆਂ ਸਰਕਾਰਾਂ, ਮਹਾਰਾਜ ਕਿਰਪਾ ਕਰਦੇ ਆਪਣੇ ਸੇਵਕਾਂ ਕੋਲੇ ਸਤਿਗੁਰੂ ਜੀ ਭਾਗ ਲਾਉਣ ਲਈ, ਮਹਾਰਾਜ ਸੁੱਤੇ ਕਰਮ ਜਗਾਉਣ ਲਈ ਜਰੂਰ ਸਤਿਗੁਰੂ ਜੀ ਕਿਰਪਾ ਕਰਦੇ ਆ। ਆਓ ਜਿੰਨੇ ਵੀ ਬਾਹਰ ਘੁੰਮ ਰਹੇ ਹੋ ਸਾਰਿਆਂ ਨੂੰ ਬੇਨਤੀ ਹੈ, ਮਹਾਂਪੁਰਸ਼ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਹਾਜ਼ਰ ਹਨ। ਸੋ ਬੇਨਤੀ ਹੈ ਬਹੁਤ ਸਤਿਕਾਰਯੋਗ ਮਹਾਂਪੁਰਸ਼ਾਂ ਦੇ ਸੁਪੁੱਤਰ ਭਾਈ ਨਿਰਭਾਈ Singh, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਆਪਣਾ ਸਮਾਂ ਉਹਨਾਂ ਪਾਸੋਂ ਆਪਾਂ ਨੇ ਸਤਿਗੁਰਾਂ ਜੀ ਦੇ ਪਾਵਨ Gurbani ਦੀਆਂ ਵਿਚਾਰਾਂ ਸੁਣ ਕਰਕੇ ਸਮੇਂ ਔਰ ਸਵਾਸਾਂ ਨੂੰ ਸਫਲਾ ਕਰਨਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਤੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।